ਪੀਪੇ ਵਾਲੇ ਬਿਸਕੁਟ ਜਾਂ ਭੱਠ ਵਾਲੇ ਬਿਸਕੁਟ ਘਰ ਵਿੱਚ ਕਿਵੇਂ ਬਣਾ ਸਕਦੇ ਹਾਂ, ਅੱਜ ਆਪਾਂ ਇਹ ਵੀਡੀਓ ਵਿੱਚ ਇਹ ਦੱਸਾਂਗੇ ਤੁਹਾਨੂੰ। ਤੇ ਇਹ ਆਪਾਂ ਕੜਾਈ ਵਿੱਚ ਵੀ ਤਿਆਰ ਕਰਾਂਗੇ ਤੇ ਨਾਲ ਹੀ ਆਪਾਂ ਇਹਨੂੰ ਓਵਨ ਵਿੱਚ ਵੀ ਤਿਆਰ ਕਰਾਂਗੇ ਤੇ ਇਹਦੇ ਵਿੱਚ ਕਿਹੜੇ-ਕਿਹੜੇ ਇੰਗਰੀਡੀਐਂਟਸ ਜਾਣਗੇ ਤੇ ਜੋ ਜੋ ਵੀ ਸਮਾਨ ਜਾਏਗਾ ਤੁਹਾਨੂੰ ਇਹ ਵੀ ਦੱਸਾਂਗੇ ਤੇ ਕੜਾਈ ਦੇ ਵਿੱਚ ਤੇ ਓਵਨ ਦੇ ਵਿੱਚ ਬਣਾਇਆਂ ਦਾ ਫਰਕ ਕੀ ਹੁੰਦਾ ਇਹ ਵੀ ਤੁਹਾਨੂੰ ਦੱਸਾਂਗੇ। ਤਾਂ ਬਣੇ ਰਹੋ ਵੀਡੀਓ ਦੇ ਨਾਲ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ। ਅੱਧਾ ਕਿਲੋ ਕਣਕ ਦਾ ਆਟਾ ਲੈਣਾ, ਇਹਨੂੰ ਛਾਣ ਲੈਣਾ ਤੇ ਇਹਦੇ ਵਿੱਚ ਮੈਂ ਹੋਰ ਕੁਝ ਵੀ ਮਿਕਸ ਨਹੀਂ ਕੀਤਾ ਤੇ ਇਹਨੂੰ ਆਪਾਂ ਇੱਕ ਭਾਂਡੇ ਵਿੱਚ ਪਾ ਲਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਢਾਈ ਸੌ ਗ੍ਰਾਮ ਖੰਡ ਜਾਂ ਸ਼ੱਕਰ, ਤੇ ਮੈਂ ਇੱਥੇ ਸ਼ੱਕਰ ਲਈ ਏ, ਤੁਸੀਂ ਚਾਹੋ ਤਾਂ ਖੰਡ ਵੀ ਲੈ ਸਕਦੇ ਹੋ, ਪਰ ਉਹਨੂੰ ਤੁਸੀਂ ਪੀਸ ਲੈਣਾ ਮਿਕਸੀ ਦੇ ਵਿੱਚ ਪਾ ਕੇ ਤੇ ਫਿਰ ਇਹਨੂੰ ਇਹਦੇ ਵਿੱਚ ਪਾ ਲੈਣਾ। ਹੁਣ ਇਹਦੇ ਵਿੱਚ ਇੱਕ ਟੇਬਲ ਸਪੂਨ ਪਾ ਦਿਆਂਗੇ ਬੇਕਿੰਗ ਪਾਊਡਰ ਦਾ ਤੇ ਨਾਲ ਹੀ ਅੱਧਾ ਟੇਬਲ ਸਪੂਨ ਪਾਵਾਂਗੇ ਬੇਕਿੰਗ ਸੋਡਾ ਦਾ। ਇਹਨਾਂ ਨੂੰ ਮੈਂ ਮਿਣ ਕੇ ਲਿਆ ਏ ਤੇ ਦੋਨਾਂ ਚੀਜ਼ਾਂ ਨੂੰ ਪਾ ਕੇ ਇਹਨਾਂ ਨੂੰ ਕਿਸੇ ਚੀਜ਼ ਦੇ ਨਾਲ ਚੰਗੀ ਤਰ੍ਹਾਂ ਸਾਰੇ ਆਟੇ ਨੂੰ ਮਿਕਸ ਕਰ ਲੈਣਾ। ਤੇ ਜਦੋਂ ਵੀ ਆਪਾਂ ਕੋਈ ਬੇਕਿੰਗ ਦੀ ਚੀਜ਼ ਬਣਾਉਂਦੇ ਆ ਨਾ, ਤਾਂ ਆਪਣੇ ਕੋਲ ਮੇਜ਼ਰਿੰਗ ਕੱਪਸ ਤੇ ਮੇਜ਼ਰਿੰਗ ਸਪੂਨਸ ਹੋਣੇ ਬੜੇ ਜ਼ਰੂਰੀ ਨੇ ਤੇ ਹਰ ਇੱਕ ਚੀਜ਼ ਨੂੰ ਮਿਣ ਕੇ ਹੀ ਲੈਣਾ ਚਾਹੀਦਾ। ਤੇ ਨਾਲ ਹੀ ਮੈਂ ਢਾਈ ਸੌ ਗ੍ਰਾਮ ਲਿਆ ਏ ਘਿਓ, ਢਾਈ ਸੌ ਗ੍ਰਾਮ ਚੀਨੀ, ਚੀਨੀ ਜਾਂ ਸ਼ੱਕਰ ਜੋ ਵੀ ਤੁਹਾਡੇ ਕੋਲ ਹੋਵੇ ਤੁਸੀਂ ਪਾ ਲਓ, ਤੇ ਨਾਲ ਹੀ ਢਾਈ ਸੌ ਗ੍ਰਾਮ ਹੀ ਤੁਸੀਂ ਦੇਸੀ ਘਿਓ ਪਾ ਲੈਣਾ, ਕਿਉਂਕਿ ਦੇਸੀ ਘਿਓ ਦੇ ਨਾਲ ਇਹ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਪਾਉਣ ਨੂੰ ਤਾਂ ਤੁਸੀਂ ਮੱਖਣ ਵੀ ਪਾ ਸਕਦੇ ਹੋ, ਪਰ ਅਸਲੀ ਇਹਦਾ ਟੇਸਟ ਦੇਸੀ ਘਿਓ ਨਾਲ ਹੀ ਆਉਂਦਾ। ਤੇ ਹੁਣ ਇਹਨੂੰ ਆਪਾਂ ਇੱਕ ਵਾਰੀ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਜੇ ਤੁਸੀਂ ਘੱਟ ਘਿਓ ਖਾਣਾ ਤਾਂ ਥੋੜ੍ਹਾ ਬਹੁਤਾ ਘੱਟ ਵੀ ਪਾ ਲੈਣਾ, ਪਰ ਬਾਹਲਾ ਘੱਟ ਨਹੀਂ ਪਾਣਾ, ਮੁੱਠੀ ਜੀ ਬਣ ਜੇ ਇੰਨਾ ਕੁ ਤੇ ਆਪਾਂ ਨੂੰ ਜ਼ਰੂਰੀ ਚਾਹੀਦਾ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਤੁਸੀਂ ਦੇਖ ਲਓ, ਆਪਾਂ ਸਾਰੇ ਆਟੇ ਦੇ ਵਿੱਚ ਮਿਕਸ ਕਰ ਲਿਆ। ਤੇ ਇਸ ਤੋਂ ਬਾਅਦ ਇਹਨੂੰ ਹੁਣ ਆਪਾਂ ਦੁੱਧ ਦੇ ਨਾਲ ਗੁੰਨਾਂਗੇ। ਤੇ ਢਾਈ ਸੌ ਗ੍ਰਾਮ ਹੀ ਮੈਂ ਇੱਥੇ ਦੁੱਧ ਲਿਆ। ਦੁੱਧ ਨੂੰ ਥੋੜ੍ਹਾ ਥੋੜ੍ਹਾ ਕਰਕੇ ਆਟੇ ਵਿੱਚ ਪਾਉਂਦੇ ਜਾਵਾਂਗੇ ਤੇ ਆਟੇ ਨੂੰ ਗੁੰਨ ਲਵਾਂਗੇ। ਜੇ ਘੱਟ ਲੱਗਾ ਤਾਂ ਘੱਟ ਪਾ ਲੈਣਾ, ਪਰ ਢਾਈ ਸੌ ਗ੍ਰਾਮ ਇੱਕ ਵਾਰ ਆਪਾਂ ਦੁੱਧ ਲੈ ਲੈਣਾ ਤੇ ਇਹਨੂੰ ਰੂਮ ਟੈਂਪਰੇਚਰ ਤੇ ਹੀ ਲੈਣਾ। ਇਹਨੂੰ ਜ਼ਿਆਦਾ ਠੰਡਾ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਗਰਮ ਹੋਣਾ ਚਾਹੀਦਾ। ਰੂਮ ਟੈਂਪਰੇਚਰ ਉੱਤੇ ਦੁੱਧ ਹੋਣਾ ਚਾਹੀਦਾ ਤੇ ਇਹਨੂੰ ਇੱਕਦਮ ਵੀ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤੇ ਜਿੰਨੀ ਲੋੜ ਹੋਈ ਓਨਾ ਹੀ ਪਾਵਾਂਗੇ। ਆਟੇ ਨੂੰ ਤਿੰਨ ਚਾਰ ਮਿੰਟ ਲਈ ਚੰਗੀ ਤਰ੍ਹਾਂ ਗੁੰਨ ਲੈਣਾ, ਕਿਉਂਕਿ ਆਟੇ ਨੂੰ ਗੁੰਨਣਾ ਵੀ ਬਹੁਤ ਜ਼ਰੂਰੀ ਹੈ। ਤੇ ਬਾਹਲਾ ਜ਼ਿਆਦਾ ਢਿੱਲਾ ਆਟਾ ਨਹੀਂ ਕਰਨਾ ਤੇ ਨਾ ਹੀ ਜ਼ਿਆਦਾ ਸਖਤ ਆਟਾ ਰੱਖਣਾ। ਤੁਸੀਂ ਦੇਖ ਲਓ, ਇਹ ਆਟਾ ਨਾ ਹੀ ਜ਼ਿਆਦਾ ਢਿੱਲਾ ਤੇ ਨਾ ਹੀ ਸਖਤ ਹੈ। ਤੇ ਇਹਨੂੰ ਗੁੰਨ ਗੁੰਨ ਕੇ ਐਂ ਵਧੀਆ ਚਿਕਨਾ ਕਰ ਲੈਣਾ। ਤੇ ਦੇਖੋ ਇੰਨਾ ਕੁ ਦੁੱਧ ਬਚ ਗਿਆ, ਸਾਰਾ ਦੁੱਧ ਨਹੀਂ ਮੈਂ ਪਾਇਆ, ਢਾਈ ਸੌ ਗ੍ਰਾਮ 'ਚ ਥੋੜ੍ਹਾ ਜਿਹਾ ਦੁੱਧ ਬਚ ਗਿਆ। ਤੇ ਹੁਣ ਇੱਕ ਕੜਾਈ ਦੇ ਵਿੱਚ ਪਾਵਾਂਗੇ ਲੂਣ। ਇਹ ਲੂਣ ਪਹਿਲਾਂ ਦਾ ਹੀ ਪਿਆ ਸੀ, ਜਿਹਦੇ ਨਾਲ ਮੈਂ ਪਹਿਲਾਂ ਵੀ ਮੈਂ ਕਈ ਵਾਰ ਬੇਕਿੰਗ ਕੀਤੀ ਹੋਈ ਹੈ। ਤੇ ਇਹਨੂੰ ਇਹਦੇ ਵਿੱਚ ਪਾ ਕੇ ਆਪਾਂ ਗਰਮ ਕਰਨ ਲਈ ਰੱਖ ਦੇਣਾ, ਦਸ ਮਿੰਟ ਲਈ ਢੱਕਣ ਦਿਆਂਗੇ ਤੇ ਇਹਨੂੰ ਰੱਖ ਦਿਆਂਗੇ। ਨਾਲ ਹੀ ਓਵਨ ਨੂੰ ਵੀ ਔਨ ਕਰ ਦੇਣਾ। ਇਹਨੂੰ ਆਪਾਂ ਇੱਕ ਸੌ ਅੱਸੀ ਡਿਗਰੀ ਤੇ ਰੱਖਾਂਗੇ, ਦੋਨੋਂ ਰੋਡ ਚਲਾਵਾਂਗੇ ਤੇ ਨਾਲ ਇਹਦਾ ਫੈਨ we on ਕਰ ਦਿੱਤਾ। ਤੇ ਹੁਣ ਇਹ ਵਾਲੀ ਮਸ਼ੀਨ ਲਵਾਂਗੇ। ਇਹ ਮਸ਼ੀਨ ਬਿਸਕੁਟ ਬਣਾਉਣ ਵਾਲੀ ਏ, ਇਹਦੇ ਵਿੱਚ ਨਾਲ ਆਪਾਂ ਨਮਕੀਨ ਬਿਸਕੁਟ ਕੁਛ ਵੀ ਬਣਾ ਸਕਦੇ ਹਾਂ ਤੇ ਤਿੰਨ ਚਾਰ ਸੌ ਦੀ, ਪੰਜ ਸੌ ਦੀ ਇਸ ਰੇਟ ਦੇ ਵਿੱਚ ਇਹ ਨੋਰਮਲੀ ਮਿਲ ਜਾਂਦੀ ਏ। ਤੇ ਇਹਦੇ ਵਿੱਚ ਆਪਾਂ ਇਸ ਆਟੇ ਨੂੰ ਇਕੱਠਾ ਜਿਹਾ ਕਰਕੇ ਪਾ ਲੈਣਾ, ਸੈੱਟ ਕਰ ਲੈਣਾ। ਤੇ ਇਹਦੇ ਵਿੱਚ ਇਹ ਵਾਲੀ ਪਲੇਟ ਲਾਵਾਂਗੇ, ਇਹਦੇ ਨਾਲ ਕਈ ਤਰ੍ਹਾਂ ਦੀਆਂ ਪਲੇਟਾਂ ਮਿਲਦੀਆਂ ਨੇ ਤੇ ਇਹ ਬਿਸਕੁਟਾਂ ਵਾਲੀ ਪਲੇਟ ਇਹ ਵਾਲੀ ਏ। ਤੇ ਇਹਨੂੰ ਲਾ ਕੇ ਮਾੜਾ ਜਿਹਾ ਇਹਨੂੰ ਥਿੰਦਾ ਲਾ ਲੈਣਾ ਤੇ ਇਹਨੂੰ ਬੰਦ ਕਰ ਦੇਣਾ।
ਜੇ ਇਹ ਮਸ਼ੀਨ ਨਾ ਵੀ ਹੋਵੇ ਤਾਂ ਵੀ ਆਪਾਂ ਬਿਸਕੁਟ ਬਣਾ ਸਕਦੇ ਹਾਂ ਬੜੇ ਆਰਾਮ ਨਾਲ। ਕੋਈ ਵੀ ਸ਼ੇਪ ਦੇ ਲਓ, ਆਪਣੇ ਹਿਸਾਬ ਨਾਲ ਸ਼ੇਪ ਦੇ ਲੈਣੀ ਹੈ ਤੇ ਬਿਸਕੁਟ ਤਿਆਰ ਹੋ ਜਾਂਦੇ ਨੇ। ਤੇ ਮੈਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਇਹ ਬਿਸਕੁਟ ਬਣਾਏ ਵੀ ਨੇ, ਤੁਹਾਡੇ ਨਾਲ ਸ਼ੇਅਰ ਵੀ ਕੀਤੇ ਨੇ। ਤੇ ਮੈਂ ਇੱਥੇ ਬਟਰ ਪੇਪਰ ਵਿਛਾ ਲਿਆ ਜਿਹੜਾ ਓਵਨ ਦੇ ਵਿੱਚ ਪਲੇਟ ਸੀ ਉਹਦੇ ਉੱਤੇ, ਤੇ ਇਸ ਤਰ੍ਹਾਂ ਆਪਾਂ ਸਾਰੇ ਬਿਸਕੁਟ ਤਿਆਰ ਕਰ ਲੈਣੇ ਨੇ। ਤੇ ਮਸ਼ੀਨ ਦੇ ਨਾਲ ਥੋੜਾ ਜਲਦੀ ਵੀ ਹੋ ਜਾਂਦਾ ਤੇ ਜਿਹੜੀ ਇਹਦੀ ਸ਼ੇਪ ਹੈ ਉਹ ਸੇਮ ਟੂ ਸੇਮ ਆਉਂਦੀ, ਜਿਹੜੀ ਆਪਾਂ ਭੱਠ ਤੋਂ ਬਿਸਕੁਟ ਬਣਵਾ ਕੇ ਲਿਆਉਂਦੇ ਆ ਉਸੇ ਤਰ੍ਹਾਂ ਦੇ ਦੇਖਣ ਨੂੰ ਵੀ ਬਿਲਕੁਲ ਸੇਮ ਹੀ ਲੱਗਦੇ ਨੇ। ਤੇ ਇਸੇ ਤਰ੍ਹਾਂ ਆਪਾਂ ਫਟਾਫਟ ਸਾਰੇ ਤਿਆਰ ਕਰ ਲੈਣੇ ਨੇ। ਪਹਿਲਾਂ ਆਪਾਂ ਓਵਨ ਵਾਲੀ ਪਲੇਟ ਵਿੱਚ ਤਿਆਰ ਕਰ ਰਹੇ ਹਾਂ, ਇਸ ਤੋਂ ਬਾਅਦ ਆਪਾਂ ਥਾਲੀ ਵਿੱਚ ਤਿਆਰ ਕਰਾਂਗੇ। ਇਹ ਆਪਣੇ ਤਿਆਰ ਹੋ ਗਏ ਨੇ, ਇਹਨਾਂ ਨੂੰ ਓਵਨ ਵਿੱਚ ਰੱਖ ਦਿੰਨੇ ਆ ਤੇ ਓਵਨ ਦਾ ਜਿਹੜਾ ਟਾਈਮ ਹੈ ਉਹ ਦਸ ਮਿੰਟ ਤੇ ਸੈੱਟ ਕਰ ਲੈਣਾ। ਦਸ ਮਿੰਟ ਵਿੱਚ ਹੀ ਇਹ ਬਣ ਕੇ ਤਿਆਰ ਹੋ ਜਾਂਦੇ ਨੇ। ਬਾਕੀ ਜੇ ਲੋੜ ਪਏਗੀ ਤਾਂ ਥੋੜਾ ਬਹੁਤਾ ਆਪਾਂ ਘੱਟ ਵੱਧ ਫਿਰ ਕਰ ਲਵਾਂਗੇ। ਤੇ ਇਹਨੂੰ ਦਸ ਮਿੰਟ ਤੇ ਲਾ ਕੇ ਆਪਾਂ ਰੱਖ ਦਿੱਤਾ। ਤੇ ਹੁਣ ਲਵਾਂਗੇ ਥਾਲੀ ਜਿਹੜੀ ਕਿ ਆਪਾਂ ਕੜਾਈ ਵਿੱਚ ਰੱਖਣੀ ਹੈ ਉਹਦੇ ਮੇਚੇ ਦੀ, ਤੇ ਉਹਨੂੰ ਦੇਸੀ ਘਿਓ ਲਾ ਲਵਾਂਗੇ। ਇਹਨੂੰ ਲਾਉਣ ਨੂੰ ਤਾਂ ਆਪਾਂ ਬਟਰ ਪੇਪਰ ਵੀ ਲਾ ਸਕਦੇ ਸੀ, ਪਰ ਜਦੋਂ ਆਪਾਂ ਓਵਨ ਘਰ ਵਿੱਚ ਨਹੀਂ ਰੱਖਦੇ ਤਾਂ ਉਸ ਟਾਈਮ ਤੇ ਬਟਰ ਪੇਪਰ ਵੀ ਆਪਾਂ ਘੱਟ ਵੱਧ ਹੀ ਰੱਖਦੇ ਹਾਂ। ਇਸ ਕਰਕੇ ਆਪਾਂ ਕੋਈ ਘਿਓ ਥਿੰਦਾ ਲਾ ਕੇ ਫਿਰ ਬਿਸਕੁਟ ਇਹਨਾਂ ਉੱਤੇ ਬਣਾ ਬਣਾ ਕੇ ਪਾਈ ਜਾਵਾਂਗੇ। ਤੇ ਥੋੜੀ ਥੋੜੀ ਦੂਰ ਜ਼ਰੂਰ ਰੱਖਾਂਗੇ, ਕਿਉਂਕਿ ਬੇਕਿੰਗ ਦੇ ਟਾਈਮ ਤੇ ਥੋੜੇ ਬਹੁਤੇ ਫੁੱਲਦੇ ਵੀ ਨੇ। ਜ਼ਿਆਦਾ ਨਾਲ ਜੋੜ ਕੇ ਨਹੀਂ ਰੱਖਣੇ, ਥੋੜੀ ਦੂਰ ਤੇ ਹੀ ਰੱਖਣੇ ਨੇ। ਤੇ ਇਸ ਤਰ੍ਹਾਂ ਆਪਾਂ ਸਾਰੀ ਥਾਲੀ ਤਿਆਰ ਕਰਕੇ ਇਹਨੂੰ ਵੀ ਆਪਾਂ ਕੜਾਈ ਦੇ ਵਿੱਚ ਪਾ ਦੇਣਾ। ਥਾਲੀ ਹੁਣ ਤਿਆਰ ਹੈ ਤੇ ਇਹਨੂੰ ਰੱਖਦੇ ਹਾਂ ਕੜਾਈ 'ਚ। ਕੜਾਈ 'ਚ ਪਹਿਲਾਂ ਸਟੈਂਡ ਰੱਖ ਲੈਣਾ ਕੋਈ, ਤੇ ਉਹਦੇ ਉੱਤੇ ਥਾਲੀ ਨੂੰ ਰੱਖਾਂਗੇ ਤੇ ਬੜੇ ਧਿਆਨ ਨਾਲ ਰੱਖਣਾ, ਕੜਾਈ ਬਹੁਤ ਜ਼ਿਆਦਾ ਗਰਮ ਹੁੰਦੀ ਏ ਤੇ ਇਸ ਕਰਕੇ ਇਹਨੂੰ ਧਿਆਨ ਨਾਲ ਰੱਖ ਕੇ ਉੱਪਰੋਂ ਢੱਕਣ ਦੇ ਦੇਣਾ ਤੇ ਇਹਨੂੰ ਲੋ ਟੂ ਮੀਡੀਅਮ ਸੇਕ ਰੱਖਣਾ, ਜ਼ਿਆਦਾ ਸੇਕ ਨਹੀਂ ਕਰਨਾ। ਤੇ ਦਸ ਮਿੰਟ ਬਾਅਦ ਇਹਨੂੰ ਫਿਰ ਵੇਖਾਂਗੇ। ਇੱਧਰ ਆਪਣੇ ਦਸ ਮਿੰਟ ਹੋ ਗਏ ਨੇ ਤੇ ਵੇਖੋ ਜੀ ਆਪਣੇ ਬਿਸਕੁਟ ਬਣ ਕੇ ਤਿਆਰ ਹੋ ਗਏ ਨੇ ਇੰਨੇ ਚਿਰ ਦੇ ਵਿੱਚ ਹੀ, ਤੇ ਬਹੁਤ ਹੀ ਸੋਹਣਾ ਕਲਰ ਵੀ ਆਇਆ। ਤੇ ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ ਤੇ ਇਹਨਾਂ ਨੂੰ ਹੁਣ ਠੰਡੇ ਹੋਣ ਦਿਆਂਗੇ, ਕਿਉਂਕਿ ਗਰਮਾ ਗਰਮ ਇਹਨਾਂ ਨੂੰ ਨਹੀਂ ਛੇੜਨਾ ਚਾਹੀਦਾ, ਥੋੜੇ ਠੰਡੇ ਹੋ ਜਾਣ ਫਿਰ ਹੀ ਇਹਨਾਂ ਨੂੰ ਆਪਾਂ ਛੇੜਨਾ ਚਾਹੀਦਾ। ਉਹ ਠੰਡੇ ਹੋ ਰਹੇ ਨੇ, ਉਧਰ ਇੰਨੇ ਚਿਰ ਦੇ ਵਿੱਚ ਹੀ ਦਸ ਮਿੰਟ ਹੋ ਗਏ ਨੇ ਤੇ ਕੜਾਈ ਵਿੱਚੋਂ ਵੀ ਆਪਾਂ ਬਿਸਕੁਟ ਬਾਹਰ ਕੱਢ ਲੈਂਦੇ ਆ। ਤੇ ਤੁਸੀਂ ਵੇਖੋ ਕੜਾਈ ਵਾਲੇ ਬਿਸਕੁਟ ਵੀ ਬਹੁਤ ਸੋਹਣੇ ਬਣੇ ਨੇ ਤੇ ਇਹਨੂੰ ਬੜੇ ਧਿਆਨ ਨਾਲ ਬਾਹਰ ਕੱਢ ਲੈਣਾ। ਦੇਖੋ ਜੀ ਬਿਸਕੁਟ ਦਾ ਕਲਰ ਵੀ ਬਹੁਤ ਸੋਹਣਾ ਆਇਆ ਤੇ ਬਹੁਤ ਹੀ ਸੋਹਣੇ ਬਣ ਕੇ ਤਿਆਰ ਹੋਏ ਨੇ। ਤੇ ਇਹਨਾਂ ਨੂੰ ਵੀ ਆਪਾਂ ਦਸ ਮਿੰਟ ਦੇ ਲਈ ਉੱਥੇ ਰੱਖ ਦਿੰਨੇ ਆ ਤਾਂ ਜੋ ਦੋਵੇਂ ਹੀ ਬਿਸਕੁਟ ਚੰਗੀ ਤਰ੍ਹਾਂ ਠੰਡੇ ਹੋ ਜਾਣ। ਅੱਛਾ, ਹੁਣ ਤੁਹਾਨੂੰ ਦੱਸਦੇ ਹਾਂ ਕਿ ਕੜਾਈ ਵਾਲੇ ਬਿਸਕੁਟਾਂ ਵਿੱਚ ਤੇ ਓਵਨ ਵਾਲੇ ਬਿਸਕੁਟਾਂ ਵਿੱਚ ਫਰਕ ਕੀ ਹੁੰਦਾ ਹੈ। ਵੇਖਣ ਨੂੰ, ਟੇਸਟ ਕਰਨ ਦੇ ਵਿੱਚ ਇਹਦਾ ਬਿਲਕੁਲ ਕੋਈ ਫਰਕ ਨਹੀਂ ਹੁੰਦਾ, ਬਿਲਕੁਲ ਸੇਮ ਹੀ ਬਣ ਜਾਂਦੇ ਨੇ। ਚਲੋ ਜਿਹੜਾ ਓਵਨ ਦੇ ਬਿਸਕੁਟ ਨੇ ਉਹ ਥੋੜਾ ਇੱਕ ਇਕੁਅਲ ਜਿਹਾ ਉਹਦੇ ਉੱਤੇ ਕਲਰ ਆਉਂਦਾ, ਤੇ ਬਾਕੀ ਜਿਹੜੇ ਕੜਾਈ ਵਾਲੇ ਹੁੰਦੇ ਨੇ ਇਹਨਾਂ ਦਾ ਕਲਰ ਤੁਸੀਂ ਵੇਖੋ, ਜਿਸ ਤਰ੍ਹਾਂ ਆਪਾਂ ਭੱਠ ਤੋਂ ਲੈ ਕੇ ਆਉਂਦੇ ਆ ਨਾ, ਨੀਚੋਂ ਥੋੜੇ ਡਾਰਕ ਤੇ ਉੱਪਰੋਂ ਥੋੜੇ ਹਲਕੇ ਲਾਈਟ ਜੇ, ਇਹ ਉਸ ਤਰ੍ਹਾਂ। ਕੜਾਈ ਵਿੱਚ ਜਦੋਂ ਆਪਾਂ ਬਿਨਾਂ ਬਟਰ ਪੇਪਰ ਲਾਉਣ ਤੋਂ ਇਸ ਤਰ੍ਹਾਂ ਸਿੱਧਾ ਹੀ ਥਾਲੀ ਵਿੱਚ ਬਣਾ ਲੈਂਦੇ ਆ ਕੋਈ ਵੀ ਮੱਖਣ ਘਿਓ ਲਾ ਕੇ, ਤਾਂ ਸਾਰੇ ਬਿਸਕੁਟ ਨਹੀਂ ਉਤਰਦੇ, ਕੁਛ ਕੁ ਟੁੱਟਦੇ ਨੇ, ਕੁਛ ਕੁ ਸਾਬਤ ਲੱਥ ਜਾਂਦੇ ਨੇ। ਤੇ ਮੈਂ ਬੜੀ ਵਾਰ ਬਣਾਏ ਨੇ, ਕਹਿਣ ਦੀਆਂ ਗੱਲਾਂ ਕੁਛ ਵੀ ਨੇ, ਬਿਲਕੁਲ ਸਾਬਤ ਬਿਸਕੁਟ ਸਾਰੇ ਨਹੀਂ ਬਣਦੇ, ਕੁਛ ਕੁ ਟੁੱਟਦੇ ਨੇ, ਕੁਛ ਕੁ ਤੁਸੀਂ ਦੇਖ ਹੀ ਸਕਦੇ ਹੋ। ਤੇ ਬਾਕੀ ਟੇਸਟ ਸੇਮ ਹੈ, ਸੇਮ ਕਲਰ ਹੈ, ਸਾਰਾ ਕੁਝ ਵਧੀਆ। ਇਹਨੂੰ ਥੋੜ੍ਹਾ ਜਿਹਾ ਟੈਪ ਕਰ ਲੈਣਾ, ਜਿੰਨੇ ਕੁ ਲੱਥ ਗਏ ਤਾਂ ਸਾਬਤ ਰਹਿਣਗੇ ਤੇ ਜਿਹੜੇ ਬਾਕੀ ਬਚ ਗਏ ਆਪਾਂ ਨੂੰ ਕਰਦ ਜਾਂ ਕਿਸੇ ਚੀਜ਼ ਨਾਲ ਲਾਹਣੇ ਪੈਣਗੇ, ਉਹ ਟੁੱਟਣਗੇ ਜ਼ਰੂਰ। ਬਾਕੀ ਚਲੋ ਆਪ ਹੀ ਖਾਣੇ ਨੇ, ਕੋਈ ਗੱਲ ਨਹੀਂ, ਥੋੜ੍ਹੇ ਬਹੁਤ ਟੁੱਟ ਵੀ ਜਾਣ ਤਾਂ ਕੀ ਗੱਲ ਏ। ਤੇ ਉਸ ਤੋਂ ਬਾਅਦ ਅਗਲੀ ਗੱਲ ਇਹ ਹੈ ਕਿ ਜਦੋਂ ਆਪਾਂ ਕੜਾਹੀ 'ਚ ਬਿਸਕੁਟ ਬਣਾਉਂਦੇ ਹਾਂ ਤਾਂ ਬਹੁਤ ਥੋੜ੍ਹੇ ਬਣਦੇ ਨੇ। ਆਪਾਂ ਟੱਬਰਾਂ ਵਾਲੇ ਲੋਕ ਆ, ਇੰਨੇ ਕੁ ਬਿਸਕੁਟ ਨਾਲ ਕੀ ਬਣਦਾ ਤੇ ਕਦੋਂ ਆਪਾਂ ਪੂਰੇ ਕਰਾਂਗੇ ਇਹ ਵਾਲੇ ਬਿਸਕੁਟ? ਤੇ ਤੁਹਾਨੂੰ ਸੱਚ ਦੱਸਾਂ, ਮੈਂ ਜਿੰਨੀ ਵਾਰ ਵੀ ਬਿਸਕੁਟ ਕੜਾਹੀ ਵਿੱਚ ਬਣਾਏ ਨੇ ਨਾ, ਤਾਂ ਸਿਰਫ ਸਵਾਦ ਹੀ ਵੇਖਿਆ ਸਾਰਿਆਂ ਨੇ, ਪੂਰੇ ਨਹੀਂ ਆਉਂਦੇ, ਕਿੰਨੇ ਕੁ ਬਣਾ ਸਕਦੇ ਹਾਂ ਆਪਾਂ। ਇਸੇ ਕਾਰਨ ਹੀ ਹੁਣ ਮੈਂ ਓਵਨ ਖਰੀਦਿਆ ਤਾਂ ਜੋ ਸਾਰੇ ਪਰਿਵਾਰ ਦੇ ਲਈ ਖੁੱਲ੍ਹੇ ਡੁੱਲੇ ਬਿਸਕੁਟ ਬਣਾਈਏ, ਸਾਰੇ ਰੱਜ ਕੇ ਖਾਣ, ਕੁਛ ਦਿਨ ਲੰਘਣ ਵੀ। ਤੇ ਥੋੜ੍ਹੇ ਬਹੁਤੇ ਨਾਲ ਤਾਂ ਕੁਛ ਬਣਦਾ ਨਹੀਂ, ਖਾਸ ਤੌਰ ਤੇ ਆਪਣੇ ਪੰਜਾਬੀ ਪੇਂਡੂ ਘਰਾਂ ਦੇ ਵਿੱਚ ਜਿੱਥੇ ਖੁੱਲ੍ਹਾ ਖਾਣ ਪੀਣ ਹੈ, ਉੱਥੇ ਥੋੜ੍ਹੀ ਚੀਜ਼ ਨਾਲ ਕੁਛ ਨਹੀਂ ਬਣਦਾ। ਇਸ ਲਈ ਜੇ ਤੁਸੀਂ ਜ਼ਿਆਦਾ ਬਿਸਕੁਟ ਤਿਆਰ ਕਰਨੇ ਨੇ ਤਾਂ ਤੁਹਾਨੂੰ ਓਵਨ ਦੇ ਵਿੱਚ ਇਨਵੈਸਟ ਕਰਨਾ ਹੀ ਪਏਗਾ। ਤੇ ਲਓ ਜੀ, ਆਪਣੇ ਬਿਸਕੁਟ ਬਣ ਕੇ ਤਿਆਰ ਹੋ ਗਏ ਨੇ। ਤੇ ਹੁਣ ਤੁਸੀਂ ਜੇ ਤੁਹਾਡੇ ਕੋਲ ਮਸ਼ੀਨ ਨਾ ਹੋਵੇ ਤਾਂ ਕਿਵੇਂ ਬਣਾ ਸਕਦੇ ਹੋ, ਇਹ ਦੱਸਦੇ ਹਾਂ। ਇਹਦੇ ਲਈ ਆਪਾਂ ਥੋੜ੍ਹਾ ਜਿਹਾ ਹੀ ਆਟਾ ਲਿਆ, ਕਿਉਂਕਿ ਬਾਕੀ ਤਾਂ ਆਪਾਂ ਸਾਰੇ ਤਿਆਰ ਕਰ ਲੈਣੇ ਬਿਸਕੁਟ ਮਸ਼ੀਨ ਨਾਲ ਹੀ। ਤੇ ਇਹਦੇ ਲਈ ਆਪਾਂ ਇਸ ਤਰ੍ਹਾਂ ਗੁਲਾਈ ਕਰਕੇ ਇਹਨੂੰ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ। ਤੁਸੀਂ ਵੇਖੋ, ਮੈਂ ਹੱਥ ਨਾਲ ਹੀ ਇਹ ਬਿਸਕੁਟ ਬਣਾ ਲਿਆ। ਤੇ ਜੇ ਤੁਸੀਂ ਇਹਦੇ ਉੱਤੇ ਕੋਈ ਡਿਜ਼ਾਈਨਿੰਗ ਦੇਣੀ ਹੈ ਤਾਂ ਉਹ ਵੀ ਦੇ ਸਕਦੇ ਹਾਂ। ਇੱਥੇ ਮੈਂ ਗੋਲ ਚਮਚੇ ਦੇ ਨਾਲ ਇਹਨੂੰ ਡਿਜ਼ਾਈਨਿੰਗ ਦੇ ਰਹੀ ਹਾਂ ਤੇ ਤੁਸੀਂ ਵੇਖੋ, ਇਹ ਵੀ ਬਾਜ਼ਾਰ ਵਰਗੇ ਲੱਗਦੇ ਨੇ। ਤੇ ਹੁਣ ਇਹਨਾਂ ਨੂੰ ਕੜਾਹੀ ਵਿੱਚ ਰੱਖ ਕੇ ਆਪਾਂ ਤਿਆਰ ਕਰ ਲਵਾਂਗੇ ਤੇ ਗੱਲਾਂ ਬਾਤਾਂ ਕਰਦੇ ਹਾਂ। ਆਪਣਾ ਦੂਜਾ ਬੈਚ ਵੀ ਤਿਆਰ ਹੋ ਗਿਆ ਤੇ ਇਹਨੂੰ ਮੈਂ ਥੋੜ੍ਹਾ ਜਿਹਾ ਡਾਰਕ ਰੱਖਿਆ, ਕਿਉਂਕਿ ਮੈਨੂੰ ਥੋੜ੍ਹੇ ਜਿਹੇ ਡਾਰਕ ਕਲਰ ਦੇ ਬਿਸਕੁਟ ਜ਼ਿਆਦਾ ਪਸੰਦ ਨੇ। ਤੁਸੀਂ ਵੇਖੋ, ਇਹਨਾਂ ਦਾ ਕਲਰ ਕਿੰਨਾ ਸੋਹਣਾ ਆਇਆ। ਇਸ ਤਰ੍ਹਾਂ ਆਪਾਂ ਘਰ ਵਿੱਚ ਹੀ ਬੜੇ ਆਰਾਮ ਨਾਲ ਬਿਸਕੁਟ ਬਣਾ ਸਕਦੇ ਹਾਂ, ਆਪਣੀ ਮਰਜ਼ੀ ਦੇ ਨਾਲ ਜਿੰਨੇ ਵੀ ਆਪਾਂ ਬਣਾਉਣੇ ਨੇ ਓਨੇ ਤਿਆਰ ਕਰ ਸਕਦੇ ਹਾਂ। ਤੇ ਜੇ ਤੁਹਾਨੂੰ ਓਵਨ ਦੇ ਬਾਰੇ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰ ਦੇਣਾ, ਮੈਂ ਜ਼ਰੂਰ ਹੀ ਤੁਹਾਨੂੰ ਦੱਸਾਂਗੀ। ਅੱਛਾ, ਇੱਕ ਕਮੈਂਟ ਨਾ ਮੈਨੂੰ ਵਾਰ-ਵਾਰ ਆਉਂਦਾ ਕਿ ਓਵਨ ਦੇ ਵਿੱਚ ਸਟੀਲ ਦਾ ਭਾਂਡਾ। ਹਾਂਜੀ, ਆਪਾਂ ਬਿਲਕੁਲ ਓਵਨ ਦੇ ਵਿੱਚ ਸਟੀਲ ਦਾ ਭਾਂਡਾ ਰੱਖ ਸਕਦੇ ਹਾਂ। ਇਹ ਮਾਈਕ੍ਰੋਵੇਵ ਨਹੀਂ, ਇਹ O T G ਹੈ ਤੇ ਇਹਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ ਸਟੀਲ ਦਾ ਭਾਂਡਾ, ਐਲੂਮੀਨੀਅਮ ਦਾ ਭਾਂਡਾ ਤੇ ਹੋਰ ਵੀ ਆਪਾਂ ਸਿਰਫ ਪਲਾਸਟਿਕ ਤੋਂ ਬਿਨਾਂ ਹੋਰ ਕੋਈ ਵੀ ਭਾਂਡਾ ਯੂਜ਼ ਕਰ ਸਕਦੇ ਹਾਂ। ਓਵਨ ਦੇ ਬਾਰੇ ਜੇ ਤੁਸੀਂ ਕੁਝ ਹੋਰ ਵੀ ਪੁੱਛਣਾ ਹੋਵੇ ਤਾਂ ਜ਼ਰੂਰ ਹੀ ਪੁੱਛ ਸਕਦੇ ਹੋ। ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।